ਵਾਹਿਗੁਰੂ। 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 ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸਚ ਜੁਗਾਦ ਸਚ ਹੈ ਭੀ ਸਚ। ਨਾਨਕ ਹੋਸੀ ਭੀ ਸਚ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਆਪ ਗਵਾਏ ਸੇਵਾ ਕਰੇ, ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਨ। ਨਾਨਕ ਜਿਸਨੂੰ ਲੱਗਾ ਤਿਸ ਮਿਲੈ, ਤਿਸ ਮਿਲੈ। ਲੱਗਾ ਸੋ ਪਰਵਾਨ। ਆਪ ਗਵਾਏ ਸੇਵਾ ਕਰੇ।
ਕਬੀਰ ਹਮ ਨਹੀਂ ਚੰਗੇ, ਬੁਰਾ ਨਹੀਂ ਕੋਏ। ਆਪ ਗਵਾਏ ਸੇਵਾ ਕਰੇ, ਤਾਂ ਕਿਛ ਪਾਏ ਮਾਨ। ਹਮ ਨਹੀਂ ਚੰਗੇ, ਬੁਰਾ ਨਹੀਂ ਕੋਏ। ਪ੍ਰਣਮਤ ਨਾਨਕ ਤਾਰੇ ਸੋਏ। ਆਨੰਦ ਗੁਣ ਨਿਧਾਨ, ਗੁਰੂ ਗਰੀਬ ਨਿਵਾਜ, ਗੁਰੂ ਗਰੀਬ ਨਿਵਾਜ। ਆਪ ਗਵਾ ਕੇ ਸੇਵਾ ਕਰੀਏ ਤਾਂ ਕਿਛ ਮਾਨ ਪਾਈਐ। ਆਪ ਗਵਾ ਕੇ ਸੇਵਾ ਕਰੀਏ ਤਾਂ ਕਿਛ ਮਾਨ ਪਾਈਐ। ਕਰੋ ਕਿਰਪਾ ਪ੍ਰਭੂ। ਆਪ ਗਵਾ ਕੇ ਸੇਵਾ ਕਰੀਏ ਤਾਂ ਕਿਛ ਮਾਨ ਪਾਈਐ। ਆਪ ਗਵਾ ਕੇ ਸੇਵਾ ਕਰੀਏ ਤਾਂ ਕਿਛ ਮਾਨ ਪਾਈਐ।
ਆਪ ਗਵਾ ਕੇ ਸੇਵਾ ਕਰੀਏ ਤਾਂ
ਵਾਹਿਗੁਰੂ। ਮਾਨ ਪਾਈਐ ਤਾਂ ਕਿਛ ਮਾਨ ਪਾਈਐ। ਕਰੋ ਕਿਰਪਾ ਸਾਰੇ। ਮਾਨ ਪਾਈਐ ਤਾਂ ਕਿਛ ਮਾਨ ਪਾਈਐ।
ਮਾਣ ਪਾਈ ਤਾਂ ਕਿਛ ਮਾਣ ਪਾਈਦੈ,
ਤਾਂ ਕਿਛ ਮਾਣ ਪਾਈਐ, ਤਾਂ ਕਿਛ ਮਾਣ ਪਾਈਐ, ਮਾਣ ਪਾਈਐ, ਤਾਂ ਕਿਛ ਮਾਣ ਪਾਈਐ।
ਮਾਣ ਪਾਈਦੈ ਤਾਂ ਕਿਛ ਮਾਣ ਪਾਈਦੈ,
ਪਿਆਰੇ ਮਾਣ ਪਾਈਐ, ਤਾਂ ਕਿਛ ਮਾਣ ਪਾਈ,
ਮਾਣ ਪਾਈਦੈ ਤਾਂ ਕਿਛ ਮਾਣ ਪਾਈਦੈ,
ਮਾਣ ਪਾਈਐ, ਮਾਣ ਪਾਈਐ, ਤਾਂ ਕਿਛ
ਮਾਣ ਪਾਈਦੈ ਤਾਂ ਕਿਛ ਮਾਣ ਪਾਈਦੈ,
ਮਾਣ ਪਾਈਐ, ਮਾਣ ਪਾਈਐ, ਤਾਂ ਕਿਛ
ਮਾਣ ਪਾਈਦੈ ਤਾਂ ਕਿਛ ਮਾਣ ਪਾਈਦੈ।
ਤਾਂ ਕਿਛ ਮਾਣ ਪਾਈਐ।
ਆਪ ਬੁਲਾ ਕੇ ਸੇਵਾ ਕਰੀਏ ਤਾਂ ਕਿਛ ਮਾਣ ਪਾਈ, ਆਪ ਬੁਲਾ ਕੇ ਸੇਵਾ ਕਰੀਏ ਤਾਂ ਕਿਛ ਮਾਣ ਪਾਈਦੈ।
ਆ ਕੇ ਸੇਵਾ ਕਰੀਏ ਮਾਣ ਪਾਈਐ,
ਆਪ ਬੁਲਾਏ ਸੇਵਾ ਕਰੇ ਤਾਂ ਕਿਛ ਪਾਏ ਮਾਣ।
ਤਾਂ ਕਿਛ ਪਾਏ
ਨਾਨਕ ਜਿਸਨੂੰ ਲੱਗਾ ਤੁਧ ਮੇਰੇ ਲੱਗਾ ਸੋ ਪਰਵਾਨ।
ਲੱਗਿਆ ਸੋ ਪਰਵਾਨ।
ਵਾਹਿਗੁਰੂ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਬਰ ਛਤਰ ਤਖਤ ਦੇ ਮਾਲਕ ਸਾਹਿਬ ਕਮਾਲ ਦੋ ਜਹਾਨ ਦੇ ਵਾਲੀ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਨਿੱਘੀ ਗੋਦ ਵਿੱਚ ਜੁੜ ਬੈਠੀਆਂ ਗੁਰੂ ਕੀਆਂ ਸਾਧ ਸੰਗਤ ਜੀ, ਆਓ ਥੋੜਾ ਸਮਾਂ ਜਿੰਨਾ ਕੁ ਸਤਿਗੁਰਾਂ ਨੇ ਆਪਾਂ ਨੂੰ ਬਖਸ਼ਿਸ਼ ਕੀਤਾ ਹੈ ਉਹ ਆਪਣੇ ਜੀਵਨ ਦਾ ਅਧਿਐਨ ਕਰਦੇ ਹਾਂ, ਕਿਉਂਕਿ ਮਨੁੱਖਾ ਜਨਮ ਬਹੁਤ ਕੀਮਤੀ ਹੈ। ਤੇ ਮਹਾਂਪੁਰਖ ਕਹਿੰਦੇ ਹੁੰਦੇ ਆ ਵੀ ਇੱਕ ਇੱਕ ਸਵਾਸ ਦਾ ਨਿਰੀਖਣ ਕਰਨਾ ਚਾਹੀਦਾ ਹੈ ਵੀ ਇਸ ਸਵਾਸ ਦੇ ਨਾਲ ਜਿਹੜਾ ਸਾਹ ਲਿਆ ਉਹਦੇ ਨਾਲ ਕੀ ਕੀਤਾ ਤੈਂ, ਕਿਹੜਾ ਤੂੰ ਬੋਲ ਬੋਲਿਆ ਉਸ ਸਵਾਸ ਦੇ ਨਾਲ, ਉਹ ਸਵਾਸ ਲੈਂਦਿਆਂ ਕੀ ਤੂੰ ਦੇਖ ਰਿਹਾ ਸੈਂ, ਕੀ ਤੂੰ ਸੋਚ ਰਿਹਾ ਸੈਂ। ਇਹ ਇੱਕ ਇੱਕ ਸਵਾਸ ਦਾ ਲੇਖਾ ਹੋਣਾ। ਮਹਾਰਾਜ ਸੱਚੇ ਪਾਤਸ਼ਾਹ ਜੀ ਵਰਜਦੇ ਆ ਬੋਲਣ ਤੋਂ, ਕਹਿੰਦੇ ਵੀ ਬਿਨਾਂ ਮਤਲਬ ਨਾ ਬੋਲਿਆ ਕਰ। ਕਿਉਂ ਮਹਾਰਾਜ? ਕਹਿੰਦੇ ਬਹੁਤਾ ਬੋਲਣ ਝੱਖਣ ਹੋਏ, ਝੱਖ ਮਾਰਨ ਵਾਲਾ ਕੰਮ ਹੋਏਗਾ ਤੇਰੇ ਨਾਲ ਜੇ ਤੂੰ ਕੰਟਰੋਲ ਨਹੀਂ ਕਰਦਾ। ਤੂੰ ਇਹ ਸਵਾਸ ਲੈਂਦਿਆਂ ਕੀ ਸੋਚਦਾ ਸੈਂ ਭਲਾ? ਹੁਣ ਵੇਖੋ, ਕਿਸੇ ਨੂੰ ਤਾਂ ਨਹੀਂ ਨਾ ਪਤਾ ਵੀ ਸਵਾਸ ਲੈਂਦਿਆਂ ਸੋਚਦਾ ਕੀ ਸੈਂ, ਪਰ ਜਿਹੜਾ ਗੁਰਮੁਖਾ ਤੇਰਾ ਲੇਖਾ ਹੋਣਾ ਨਾ, ਉਹਦੇ 'ਚ ਸਭ ਤੋਂ ਪਹਿਲੋਂ ਉਹੀ ਸੀਨ ਵਿਖਾਇਆ ਜਾਣਾ ਤੈਨੂੰ ਜਿਹੜਾ ਤੂੰ ਸੋਚਦਾ ਸੈਂ। ਇਹ ਐ ਨਹੀਂ ਹੈ ਵੀ ਹੱਥਾਂ ਨਾਲ ਕੀਤਾ ਹੋਇਆ ਕੰਮ ਹੀ ਲੇਖੇ ਵਿੱਚ ਲਿਖਿਆ ਜਾਂਦਾ ਨਾ, ਤੂੰ ਜੋ ਵੀ ਸੋਚਦਾ ਉਹ ਤੇਰਾ ਉਦਾਂ ਦਾ ਕਰਮ ਲਿਖਿਆ ਜਾਂਦਾ। ਤੇਰੀ ਨੈਗੇਟਿਵ ਸੋਚ ਹੈ ਜਾਂ ਪੋਜ਼ਿਟਿਵ ਸੋਚ ਹੈ, ਸੋਚ ਤੋਂ ਤੇਰਾ ਤੇਰੇ ਕਰਮ ਲਿਖੇ ਜਾਣੇ ਹੈ ਤੇ ਉਹਨਾਂ ਲਿਖੇ ਹੋਏ ਕਰਮਾਂ ਮੁਤਾਬਕ ਤੈਨੂੰ ਸੁੱਖ ਮਿਲਣਾ ਔਰ ਤੈਨੂੰ ਦੁੱਖ ਮਿਲਣਾ। ਇੰਨਾ ਗੰਭੀਰ ਹੈ ਜੀਵਨ ਸਾਡਾ, ਇੱਕ ਇੱਕ ਸਵਾਸ ਦਾ ਹਿਸਾਬ ਹੋਣਾ। ਤੇ ਸਾਧ ਸੰਗਤ ਜੀ, ਫਿਰ ਇੰਨੀ ਜਿਹੜੀ ਮਹਿੰਗੀ ਜ਼ਿੰਦਗੀ ਹੈ, ਹੁਣ ਆਪਾਂ ਤਾਂ ਸੁਭਾਵਿਕ ਜਿਹੀ ਅੱਧੀ ਕੁ ਜ਼ਿੰਦਗੀ ਤਾਂ ਅਸੀਂ ਸੌਂ ਕੇ ਲੰਘਾ ਦਿੰਦੇ ਹਾਂ। ਦਿਨ ਤੇ ਰਾਤ ਦੀ ਜ਼ਿੰਦਗੀ ਵੱਖਰੀ ਵੱਖਰੀ ਕਰੀਏ ਤੇ ਪੂਰਾ ਅੱਧਾ ਜੀਵਨ ਸੌਂ ਕੇ ਲੰਘ ਜਾਂਦਾ। ਜੇ ਸੌ ਸਾਲ ਦੀ ਉਮਰ ਹੈ ਤੇ ਪੰਜਾਹ ਸਾਲ ਤੇਰੇ ਕੱਟੇ ਗਏ, ਫਿਰ ਉਹਨਾਂ ਪੰਜਾਹ ਸਾਲਾਂ ਦੇ ਵਿੱਚ ਤੇਰਾ ਕੋਈ ਪੰਦਰਾਂ ਸਾਲ ਦਾ ਬਚਪਨ ਹੋਣਾ, ਪੰਦਰਾਂ ਸਾਲ ਉਹ ਕੱਟੇ ਗਏ ਤੇ ਦਸ ਪੰਦਰਾਂ ਸਾਲ ਤੋਂ ਬੁਢੇਪੇ 'ਚ ਮੰਜੇ ਤੇ ਬਹਿਣਾ ਜਾਂ ਨਕਾਰਾ ਹੋਣਾ ਆ। ਪੰਦਰਾਂ ਸਾਲ ਉਹ ਕੱਟੇ ਗਏ, ਪੰਦਰਾਂ ਤੇ ਪੰਦਰਾਂ ਤੀਹ, ਬਾਕੀ ਰਹਿ ਵੀਹ। ਉਹ ਵੀਹ ਸਾਲ ਦੀ ਜਿਹੜੀ ਜ਼ਿੰਦਗੀ ਉਹਦੇ 'ਚ ਘਰ ਗ੍ਰਸਤੀ ਵੀ ਬਣਨੀ ਹੈ, ਨੌਕਰੀਆਂ ਵੀ ਲੈਣੀਆਂ ਨੇ, ਕੋਠੀਆਂ ਵੀ ਪਾਉਣੀਆਂ ਨੇ, ਗੱਡੀਆਂ ਵੀ ਲਿਆਉਣੀਆਂ ਨੇ, ਬੜੇ ਸਾਰੇ ਕੰਮ ਹੈ।
ਤੇ ਕੀ ਇਦਾਂ ਕੀਤਿਆਂ ਜੀਵਨ ਸਫਲਾ ਹੋ ਜੂ? ਨਹੀਂ। ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋਰੇ ਜੇ ਕੋ ਕਰੇ ਚਿਤ ਲਾਏ। ਕਹਿੰਦੇ ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਇੱਕ ਰਾਮ। ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੈ ਨਾਮ। ਜ਼ਿੰਦਗੀ 'ਚ ਦੋ ਕੰਮ ਕੀਤੇ ਸਫਲੇ ਨੇ, ਇੱਕ ਤਾਂ ਨਾਮ ਜਪਿਆ ਤੇ ਦੂਜਾ ਨਾਮ ਜਪਾਇਆ। ਮੈਂ ਦ੍ਰਿਸ਼ਟੀ ਮਾਰਦਿਆਂ ਦੇਖਦਾ ਸਾਂ ਵੀ ਜੀਵਨ ਪੱਧਰ ਹਰ ਇੱਕ ਦਾ ਆ, ਹਰ ਇੱਕ ਦੀ ਆਪਣੀ ਸੋਚ ਹੈ, ਹਰ ਇੱਕ ਹਰ ਇੱਕ ਦੀ ਆਪਣੀ ਦੁਨੀਆ ਹੈ, ਆਪਣੇ ਆਪਣੇ ਢੰਗ ਨਾਲ ਹਰ ਇੱਕ ਮਨੁੱਖ ਜਿਉਂਦਾ ਜ਼ਿੰਦਗੀ ਆਪਣੀ। ਪਰ ਦੇਖੋ ਨਾ, ਪਿਛਲੇ ਲੰਘੇ ਸਮੇਂ ਦੇ ਵਿੱਚ ਕੁਝ ਐਸੇ ਹੋਏ ਦੁਨੀਆ ਦੇ ਵਿੱਚ ਜਿਹੜੇ ਅੱਜ ਉਹ ਚੰਦਰਮਾ ਦੀ ਤਰ੍ਹਾਂ ਚਮਕ ਰਹੇ ਨੇ ਸੰਸਾਰ 'ਚ। ਬਾਬਾ ਦੀਪ ਸਿੰਘ ਜੀ ਵਰਗੇ, ਬਾਬਾ ਬੰਦਾ ਸਿੰਘ ਜੀ ਬਹਾਦਰ ਵਰਗੇ, ਭਾਈ ਮਣੀ ਸਿੰਘ ਜੀ ਵਰਗੇ, ਭਾਈ ਮਤੀ ਦਾਸ ਜੀ ਵਰਗੇ, ਭਾਈ ਦਿਆਲਾ ਜੀ ਵਰਗੇ। ਇਹ ਤਾਂ ਵੀਰ ਰਸੀਆਂ ਦੀ ਟੀਮ ਹੈ ਨਾ। ਦੂਜੇ ਪਾਸੇ ਨਾਮ ਜਪਣ ਵਾਲੇ ਤੇ ਸਾਰੇ ਚ ਰੱਬ ਵੇਖਣ ਵਾਲੇ ਭਾਈ ਕਨ੍ਹਈਆ ਜੀ, ਤੇ ਬੜੇ ਸਾਰੇ ਮਹਾਂਪੁਰਖ ਹੋਏ ਜਿਨ੍ਹਾਂ ਨੇ ਬੰਦਗੀ ਕੀਤੀ ਤੇ ਉਹਨਾਂ ਦਾ ਨਾਮ ਵੀ ਚੰਦਰਮਾ ਦੀ ਤਰ੍ਹਾਂ ਚਮਕ ਰਿਹਾ। ਹੁਣ ਦੋ ਤਰ੍ਹਾਂ ਦੇ ਮਨੁੱਖਾਂ ਦਾ ਨਾਮ ਚਮਕ ਰਿਹਾ, ਇੱਕ ਤਾਂ ਨਾਮ ਜਪਣ ਵਾਲਿਆਂ ਦਾ, ਤੇ ਮਹਾਰਾਜ ਕਹਿੰਦੇ ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ। ਕਹਿੰਦੇ ਜਾਂ ਤਾਂ ਭਾਈ ਨਾਮ ਰਹਿੰਦਾ ਤੇ ਜਾਂ ਨਾਮ ਜਪਣ ਵਾਲਾ ਰਹਿੰਦਾ। ਸੋ ਆਓ ਥੋੜਾ ਜਿਹਾ ਸਮਾਂ ਆਪਾਂ ਆਪਣੇ ਜੀਵਨ ਦਾ ਨਿਰੀਖਣ ਕਰਨਾ। ਦੇਖੋ, ਅਸੀਂ ਆਪਣੇ ਜੀਵਨ ਦਾ ਨਿਰੀਖਣ ਕਰਨਾ, ਤੁਸੀਂ ਆਪਣੇ ਜੀਵਨ ਦਾ ਨਿਰੀਖਣ ਕਰਨਾ। ਤੇ ਅੱਜ ਮੈਂ ਉਦਾਹਰਨ ਤੁਹਾਨੂੰ ਆਪਣੇ ਜੀਵਨ ਦੀ ਦਊਂਗਾ ਜਿਹੜੀ ਹੱਡ ਨਾਲ ਬੀਤੀ ਹੈ। ਕਹਿੰਦੇ ਜਾਂ ਆਪਣੀ ਕਰੋ ਜਾਂ ਰੱਬ ਦੀ ਕਰੋ, ਜੱਗ ਦੀ ਨਾ ਕਰੋ। ਕਿਉਂਕਿ ਆਪਾਂ ਕਿਸੇ ਨੂੰ ਸਰਟੀਫਿਕੇਟ ਨਹੀਂ ਦੇ ਸਕਦੇ ਵੀ ਤੂੰ ਭਲਾ ਮਾਂ ਚੰਗਾ ਮਨੁੱਖ ਹੈ ਜਾਂ ਤੂੰ ਮਾੜਾ ਮਨੁੱਖ ਹੈ। ਆਪਾਂ ਕਿਸੇ ਨੂੰ ਸਰਟੀਫਿਕੇਟ ਦੇਣ ਦੇ ਯੋਗ ਨਹੀਂ। ਉੱਥੇ ਸੱਚੋ ਹੀ ਸੱਚ ਨਿਬੜੈ, ਚੁਣ ਵੱਖ ਕੱਢੇ ਚ ਜਮਾਲਿਆ, ਥਾਉ ਨਾ ਪਾਇਨ ਕੂੜਿਆਰ, ਮੋਹ ਕਾਲੇ ਦੋਜਖ ਚਾਲਿਆ। ਮਹਾਰਾਜ ਕਹਿੰਦੇ ਇੱਥੇ ਤਾਂ ਸਾਡੇ ਵਰਗੇ ਸਾਰੇ ਹੀ ਸੰਤ ਸਾਧੂ ਬਣੇ ਬੈਠੇ ਆ, ਪਰ ਸਚਾਈ ਤਾਂ ਉੱਥੇ ਜਾ ਕੇ ਪਤਾ ਲੱਗਣਾ ਵੀ ਸੱਚ ਕੀ ਹੈ।
ਕੱਚ ਪੱਕਾਈ ਉਥੇ ਪਾਏ, ਨਾਨਕ ਗਿਆ ਜਾਪੇ ਜਾਏ ਮਾਰੇ। ਕਹਿੰਦੇ ਕੱਚਾ ਹੈ ਕਿ ਪੱਕਾ, ਇਹ ਉੱਥੇ ਜਾ ਕੇ ਪਤਾ ਲੱਗਣਾ। ਇੱਥੇ ਤਾਂ ਸਾਰੇ ਹੀ ਅਸੀਂ ਸਾਧੂ ਬਣੇ, ਸਾਰੇ ਹੀ ਚੰਗੇ ਹਾਂ ਅਸੀਂ, ਕੋਈ ਮਾੜਾ ਨਹੀਂ। ਸਭ ਦੇ ਕੋਲੇ ਪ੍ਰਮਾਣ ਨੇ, ਬੜੇ ਉਦਾਹਰਨਾਂ ਨੇ ਜ਼ਿੰਦਗੀ ਦੇ ਵਿੱਚ ਆਪਣੇ ਆਪ ਨੂੰ ਸੱਚਾ ਤੇ ਸੁੱਚਾ ਸਾਬਤ ਕਰਨ ਦੀਆਂ। ਪਰ ਅਸਲੀਅਤ ਜਿਹੜੀ ਸਚਾਈ ਹੈ ਨਾ, ਉਹ ਜਾ ਕੇ ਪਰਮੇਸ਼ਰ ਦੇ ਦਰਬਾਰ ਵਿੱਚ ਪਤਾ ਲੱਗਣਾ। ਤੇ ਸਾਨੂੰ ਜੋ ਸਿੱਖਿਆ ਗੁਰੂ ਪਾਸੋਂ ਮਿਲਦੀ ਹੈ, ਸਾਧ ਸੰਗਤ, ਮੈਂ ਹੈਰਾਨ ਹੋ ਗਿਆ ਇੱਕ ਦਿਨ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਗੁਰੂ ਅ-, ਅਮਰਦਾਸ ਮਹਾਰਾਜ ਜੀ ਦੇ ਚਰਨਾਂ 'ਚ ਖੜੇ ਤੇ ਖੜ ਕੇ ਆਪਣੀ ਸੁਰਤ ਰਾਹੀਂ ਬੇਨਤੀ ਕਰਦੇ ਆ। ਕਹਿੰਦੇ, ਐ ਪਿਤਾ ਗੁਰੂ, ਹਮ ਅੰਧਲੇ। ਧੰਨ ਗੁਰੂ ਰਾਮਦਾਸ ਮਹਾਰਾਜ, ਹਮ ਅੰਧਲੇ ਅੰਧ ਵਿਖੇ ਵਿਖ ਰਾਤੇ, ਕਿਉ ਚਾਲਹਿ ਗੁਰ ਚਾਲੀ। ਧੰਨ ਗੁਰੂ ਅਮਰਦਾਸ ਮਹਾਰਾਜ, ਪਿਤਾ ਜੀ ਮੈਂ ਗਿਆਨ ਪੱਖੀਓਂ ਅੰਨ੍ਹਾ ਵਾਂ, ਮੈਨੂੰ ਕੁਝ ਸਮਝ ਨਹੀਂ ਆਉਂਦੀ, ਮੈਨੂੰ ਕੁਝ ਨਜ਼ਰ ਨਹੀਂ ਆਉਂਦਾ, ਤੇ ਮੈਂ ਤੇਰੇ ਦੱਸੇ ਮਾਰਗ ਤੇ ਚੱਲ ਕਿਵੇਂ ਸਕਦਾ ਹਾਂ? ਗੁਰੂ ਰਾਮਦਾਸ ਮਹਾਰਾਜ ਜੀ। ਤੇ ਵੇਖ ਲਓ ਫਿਰ ਆਪਾਂ ਜਦੋਂ ਖੜ ਕੇ ਅਰਦਾਸ ਕਰਦੇ ਹਾਂ, ਆਪਾਂ ਕਹਿੰਦੇ ਮਹਾਰਾਜ ਜੀ ਮੈਂ ਆਹ ਵੀ ਸਿਆਣਪ ਵਰਤੀ, ਮੈਂ ਆਹ ਵੀ ਸਿਆਣਪ ਵਰਤੀ, ਉੱਥੇ ਵੀ ਮੈਂ ਸਿਆਣਪ ਵਰਤੀ, ਉੱਥੇ ਮੈਂ ਨਾ ਸਿਆਣਪ ਵਰਤਦਾ ਤੇ ਆਹ ਨੁਕਸਾਨ ਹੋ ਜਾਣਾ ਸੀ, ਉੱਥੇ ਮੈਂ ਆਹ ਸਿਆਣਪ ਨਾ ਵਰਤਦਾ ਤੇ ਆਹ ਨੁਕਸਾਨ ਹੋ ਜਾਣਾ ਸੀ। ਆਪਾਂ ਸਹਾਨਾਂ ਥੱਲੇ ਦੱਬ ਲੈਂਦੇ ਹਾਂ ਗੁਰੂ ਨੂੰ ਵੀ ਤੇਰੇ ਸ-, ਸ-, ਤੇਰੇ ਸਿਰ ਸਾਡੇ ਸਹਾਨ ਨੇ, ਕਾਹਦੇ ਭਲਾ, ਵੀ ਜੇ ਮੈਂ ਉੱਥੇ ਹਾਜ਼ਰ ਨਾ ਨਾ ਹੁੰਦਾ ਤੇ ਉੱਥੇ ਆਹ ਨੁਕਸਾਨ ਹੋ ਜਾਣਾ ਸੀ ਗੁਰੂ ਘਰ ਦਾ। ਅਸੀਂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਕਹਿੰਦੇ ਫਰੀਦਾ ਜੇ ਤੂੰ ਅਕਲ ਲਤੀਫ। ਗੁਰਮੁਖੋ, ਜਿੰਨਾ ਚਿਰ ਆਪਾਂ ਆਪਣੇ ਜੀਵਨ ਨਾਲ ਨਾ ਨਾ ਜੁੜਾਂਗੇ, ਗੱਲਾਂ ਧਿਆਨ ਦੇ ਕੇ ਸੁਣਨ, ਬੇਸ਼ੱਕ ਆਪਾਂ ਥੋੜ੍ਹੀ ਹੈ ਪਰ ਬਹੁਤ ਕੀਮਤੀ ਬੇਨਤੀਆਂ ਨੇ ਦਾਸ ਦੀਆਂ। ਜਿੰਨਾ ਚਿਰ ਅਸੀਂ ਆਪਣੇ ਆਪ ਨਾਲ ਨਹੀਂ ਨਾ ਜੁੜਾਂਗੇ, ਉਨਾ ਚਿਰ ਜੀਵਨ ਸਾਡਾ ਸਵਾਰਿਆ ਨਹੀਂ ਜਾ ਸਕਦਾ। ਜਿੰਨਾ ਕੋਈ ਮਰਜ਼ੀ ਤਾਣ ਲਾ ਲਵੇ ਜਾਂ ਹੋਰ ਕੋਈ ਢੰਗ ਤਰੀਕਾ ਵਰਤ ਲਏ, ਜਿੰਨਾ ਚਿਰ ਆਪਣੇ ਜੀਵਨ ਨਾਲ ਆਪ ਨਹੀਂ ਜੁੜਦਾ। ਜਿਵੇਂ ਬਾਬਾ ਜੀ ਦੇ ਬਚਨ ਨੇ, ਫਰੀਦਾ ਜੇ ਤੂੰ ਅਕਲ ਲਤੀਫ, ਅਕਲ ਲਤੀਫ ਹੁੰਦਾ ਜਿਹੜਾ ਬਹੁਤ ਬਰੀਕ ਸਮਝ ਵਾਲਾ, ਬੜਾ ਸੁਜਾਨ ਮਨੁੱਖ। ਚਾਰੇ ਆਪਾਂ ਕਹਿੰਦੇ ਨਾ ਫਲਾਣਾ ਤਾਂ ਚਾਰੇ ਕੰਨੀਓਂ ਪੂਰਾ ਆ, ਐਵੇਂ ਜਿਹੜਾ ਚਾਰੇ ਕੰਨੀਓਂ ਪੂਰਾ ਹੋਵੇ ਨਾ ਉਹਨੂੰ ਕਹਿੰਦੇ ਨੇ ਸੁਜਾਨ। ਤੇ ਬਾਬਾ ਫਰੀਦ ਸਾਹਿਬ ਕਹਿੰਦੇ ਆ, ਭਲਿਆ ਜੇ ਤੂੰ ਸਿਆਣਾ ਹੈ ਨਾ, ਤੂੰ ਬਰੀਕ ਮੱਤ ਵਾਲਾ ਹੈ, ਤੇ ਫਿਰ ਕਹਿੰਦੇ ਫਰੀਦਾ ਜੇ ਤੂੰ ਅਕਲ ਲਤੀਫ ਕਾਲੇ ਲੇਖ ਨਾ ਲੇਖ, ਮਾੜੇ ਵਿਚਾਰ ਨਾ ਸੋਚਿਆ ਕਰ, ਮਾੜਾ ਕਰਮ ਨਾ ਕਰਿਆ ਕਰ, ਮਾੜੀ ਵਿਚਾਰ ਮਨ ਵਿੱਚ ਨਾ ਲਿਆਇਆ ਕਰ। ਆਪਨੜੇ ਗਿਰਵਾਨ ਮੈਂ ਸਿਰ ਨੀਵਾਂ ਕਰ ਦੇਖ, ਮੈਨੂੰ ਆਪਣੇ ਅੰਦਰ ਝਾਤੀ ਮਾਰ ਵੀ ਤੇਰੇ ਅੰਦਰ ਕਿਹੜੀਆਂ ਕਿਹੜੀਆਂ ਕਮੀਆਂ ਨੇ। ਪਰ ਸਾਧ ਸੰਗਤ ਇਹ ਜਿਹੜੀਆਂ ਕਮੀਆਂ ਹੈ ਨਾ, ਇਹ ਕਮੀਆਂ ਐ ਨਹੀਂ ਦਿਸਦੀਆਂ। ਤੁਸੀਂ ਅੰਦਰ ਆਪਣੀ ਆਪਣੀ ਕਮੀਆਂ ਲੱਭੋਗੇ, ਨਹੀਂ ਲੱਭਣੀਆਂ। ਇਹ ਜਿਵੇਂ ਜਿਵੇਂ ਭਗਤੀ ਕਰੋਗੇ, ਜਿਵੇਂ ਜਿਵੇਂ ਸੰਗਤ ਕਰੋਗੇ, ਜਿਵੇਂ ਜਿਵੇਂ ਬੰਦਗੀ ਕਰੋਗੇ, ਜਿਵੇਂ ਜਿਵੇਂ ਨਾਮ ਜਪੋਗੇ, ਜਿਵੇਂ ਜਿਵੇਂ ਨਿਤ ਨੇਮ ਆਪਣਾ ਵਧਾਓਗੇ, ਬਾਣੀ ਵੱਧ ਤੋਂ ਵੱਧ ਪੜ੍ਹੋਗੇ ਨਾ, ਜਿਵੇਂ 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 ਆਪਣੀ ਬੰਦਗੀ ਵਧਾਓਗੇ, ਤਿਵੇਂ ਤਿਵੇਂ ਆਪਣੇ ਔਗਣ ਦਿਸਣਗੇ। ਓਨਾ ਚਿਰ ਆਪਣੇ ਔਗਣ ਨਹੀਂ ਦਿਸਦੇ, ਆਪਣੇ ਗੁਣ ਹੀ ਨਜ਼ਰ ਆਉਂਦੇ। ਤੇ ਸਾਧ ਸੰਗਤ ਜਿਹੜੀਆਂ ਸੁਰਤੀਆਂ ਤਾਂ ਜੁੜ ਜਾਂਦੀਆਂ ਨਾ, ਹੁਣ ਠੀਕ ਏ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ ਕਾਲਾ ਹੋਆ ਸਿਆਹ, ਖੰਨਲੀ ਧੋਤੀ ਉਜਲੀ ਨਾ ਹੋਵਈ ਜੇ ਸਹਿ ਧੋਵਣ ਪਾਹੋ। ਇਹ ਜਿਹੜਾ ਮਨ ਹੈ ਨਾ, ਜਨਮਾਂ ਜਨਮਾਂਤਰਾਂ ਦੀ ਮੈਲ ਲੱਗੀ, ਕਾਲਾ ਸ਼ਾਹੀ ਵਰਗਾ ਹੋਇਆ। ਇਹ ਜਿਵੇਂ ਜਿਵੇਂ ਦੀ ਮੈਲ ਲਹੂਗੀ ਤਿਵੇਂ ਤਿਵੇਂ ਸਮਝ ਆਊ ਸੱਚ ਦੀ ਵੀ ਸੱਚ ਕੀ ਹੈ। ਸੋ ਆਓ ਆਪਾਂ ਸਤਿਗੁਰਾਂ ਦੇ ਚਰਨਾਂ 'ਚ ਹਾਜ਼ਰ ਹੁੰਦੇ ਹੋਏ ਰਸਨਾ ਨੂੰ ਪਵਿੱਤਰ ਕਰਨ ਵਾਸਤੇ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ। ਸਾਧ ਸੰਗਤ ਜੀ ਦੀ ਸ਼ਰਨ ਵਿੱਚ ਬੈਠੇ ਆ ਨਾ, ਉਹ ਜਿੰਨੇ ਮਰਜ਼ੀ ਔਗਣਾਂ ਨਾਲ ਭਰਿਆ ਹੋਵੇ ਸਿੱਖ, ਜਿੰਨੇ ਮਰਜ਼ੀ ਉਹਨੇ ਪਾਪ ਕੀਤੇ ਹੋਣ, ਪਰ ਕਿਤੇ ਤੋਬਾ ਕਰਕੇ ਗੁਰੂ ਸ਼ਰਨ ਵਿੱਚ ਆ ਜਾਵੇ ਤੇ ਸਾਧ ਸੰਗਤ ਉਹ ਫਿਰ ਪਾਪੀਆਂ ਦਾ ਵੀ ਉਧਾਰ ਕਰਨ ਦੀ ਸਮਰੱਥਾ ਰੱਖਦਾ। ਅਜਾਮਲ ਵਰਗੇ ਉਹਨਾਂ ਦਾ ਉਧਾਰ ਹੋ ਗਿਆ, ਸੱਜਣ ਠੱਗ ਵਰਗਿਆਂ ਦਾ ਗੁਰੂ ਨਾਨਕ ਸਾਹਿਬ ਦੇ ਘਰੇ ਉਧਾਰ ਹੋ ਗਿਆ, ਕਲਿਆਣ ਹੋ ਗਿਆ ਉਹਦਾ।
ਤੇ ਜੇ ਅਸੀਂ ਵੀ ਆਪਣੀ ਜਨਮ ਨੂੰ ਸਵਾਰਨ ਵਾਸਤੇ ਤੋਬਾ ਕਰਦੇ ਹਾਂ, ਮਹਾਰਾਜ ਚਰਨਾਂ ਸ਼ਰਨਾਂ ਵਿੱਚ ਆਵਾਂਗੇ, ਆਪਾਂ ਸਮਰਪਿਤ ਕਰਾਂਗੇ ਤੇ ਆਪਣੇ ਔਗਣਾਂ ਨੂੰ ਸੱਤ ਕਰਕੇ ਮੰਨਾਂਗੇ। ਸਾਧ ਸੰਗਤ ਦੇਖੋ, ਇਦੋਂ ਵੱਧ ਕੁਛ ਨਹੀਂ ਕਿਹਾ ਜਾ ਸਕਦਾ। ਗੁਰੂ ਰਾਮਦਾਸ ਮਹਾਰਾਜ ਜੀ ਆਪਣੇ ਆਪ ਵਾਸਤੇ ਧੰਨ ਗੁਰੂ ਗੁਰੂ ਅਮਰਦਾਸ ਮਹਾਰਾਜ ਕੋਲ ਕਹਿੰਦੇ ਵੀ ਹਮ ਅੰਧਲੇ ਅੰਧ ਬਿਖੇ ਬਿਖਰਾਤੇ ਕਿਉਂ ਚਾਲੈ ਗੁਰ ਚਾਲੀ, ਸਤਿਗੁਰ ਦਇਆ ਕਰੇ ਸੋ ਉਧਾਰੈ। ਸਾਡੀ ਮੱਤ ਪਾਪਾਂ ਨਾਲ ਭਰੀ ਹੈ, ਗੁਰੂ ਰਾਮਦਾਸ ਮਹਾਰਾਜ ਕਹਿੰਦੇ। ਆਪਾਂ ਹੁਣ ਆਪਾਂ ਕਹਿਣਾ ਹੋਵੇ ਤੇ ਸਾਡੇ ਕੋਲੇ ਤਾਂ ਕੋਈ ਲਫ਼ਜ਼ ਹੀ ਹੈ ਨਹੀਂ ਜਿਹੜੇ ਲਫ਼ਜ਼ਾਂ ਨੂੰ ਵਰਤ ਕੇ ਗੁਰੂ ਕੋਲ ਬੇਨਤੀ ਕਰ ਸਕੀਏ। ਆਓ ਸਾਰੇ ਹਾਜ਼ਰੀ ਭਰਿਆ ਕਰੋ ਪ੍ਰੇਮ ਨਾਲ। ਕਹਿੰਦੇ ਬੋਲਿਆਂ ਬੜੇ ਦੁੱਖ ਰੋਗ ਕੱਟੇ ਜਾਂਦੇ ਆ ਬੋਲਿਆਂ। ਕਹਿੰਦੇ ਜਿਹੜੇ ਬੋਲਦੇ ਆ ਨਾ ਕੀਰਤਨ 'ਚ, ਮੈਂ ਕਈ ਵਾਰੀ ਬੇਨਤੀ ਕੀਤੀ ਹੈ, ਉਹਨਾਂ ਨੂੰ ਸਾਹ ਦਾ ਰੋਗ ਨਹੀਂ ਹੁੰਦਾ, ਉਹਨਾਂ ਨੂੰ ਹਾਰਟ ਅਟੈਕ ਨਹੀਂ ਹੁੰਦਾ ਜਿਹੜੇ ਬੋਲਦੇ ਆ। ਸੋ ਇਸ ਵਾਸਤੇ ਸੰਗਤ ਵਿੱਚ ਪੂਰਾ ਲਾਹਾ ਲਿਆ ਕਰੋ, ਪਿਆਰ ਨਾਲ ਬੋਲਿਆ ਕਰੋ, ਇੱਕ ਰਸ ਹੋ ਕੇ, ਇਕਾਗਰ ਚਿੱਤ ਹੋ ਕੇ ਪ੍ਰਭ ਕੀ ਉਸਤਤ ਕਰੋ। ਸੰਤ ਮੀਤ ਸਾਵਧਾਨ ਇਕਾਗਰ ਚੀਤ ਨਾਲ ਪੜ੍ਹਿਓ ਪਿਆਰ ਨਾਲ ਸਾਰੇ। ਡੁੱਬਦੇ ਪੱਥਰਾਂ ਨੂੰ ਤਾਰਨ ਵਾਲਿਆ, ਵੇ ਸਾਡੇ ਉੱਤੇ ਮਿਹਰ ਕਰੇ। ਪੱਥਰਾਂ ਨੂੰ ਤਾਰਨ ਵਾਲਿਆ, ਸਾਡੇ ਉੱਤੇ ਮਿਹਰ ਕਰੇ।
ਪੱਥਰਾਂ ਨੂੰ ਤਾਰਨ ਵਾਲਿਆ ਸਾਡੇ ਉੱਤੇ ਮਿਹਰ। ਪੱਥਰਾਂ ਨੂੰ ਤਾਰਨ ਵਾਲਿਆ ਸਾਡੇ ਉੱਤੇ।
ਪੱਥਰਾਂ ਨੂੰ ਤਾਰਨ ਵਾਲਿਆ, ਸਾਡੇ ਉੱਤੇ ਮਿਹਰ ਕਰੀਂ। ਡੁੱਬਦੇ ਪੱਥਰਾਂ ਨੂੰ ਤਾਰਨ ਵਾਲਿਆ, ਸਾਡੇ ਉੱਤੇ ਮਿਹਰ ਕਰੀਂ।
ਡੁੱਬਦੇ ਪੱਥਰਾਂ ਨੂੰ ਤਾਰਨ ਵਾਲਿਆ ਸਾਡੇ
ਪੱਥਰਾਂ ਨੂੰ ਤਾਰਨ ਵਾਲਿਆ, ਸਾਡੇ ਉੱਤੇ ਜੀ ਮਿਹਰ ਕਰੀਂ, ਸਾਡੇ ਉੱਤੇ ਜੀ ਮਿਹਰ ਕਰੀਂ। ਸਾਡੇ ਉੱਤੇ ਜੀ ਮਿਹਰ ਕਰੀਂ, ਸਾਡੇ ਉੱਤੇ ਜੀ ਮਿਹਰ ਕਰੀਂ।
ਸਾਡੇ ਉੱਤੇ
ਡੁੱਬਦੇ ਪੱਥਰਾਂ ਨੂੰ ਤਾਰਨ ਵਾਲਿਆ, ਸਾਡੇ ਉੱਤੇ ਮਿਹਰ ਕਰੀਂ। ਪੱਥਰਾਂ ਨੂੰ ਤਾਰਨ ਵਾਲਿਆ, ਸਾਡੇ ਉੱਤੇ ਮਿਹਰ ਕਰੀਂ।
ਪੱਥਰਾਂ ਨੂੰ ਤਾਰਨ ਵਾਲਿਆ, ਸਾਡੇ ਉੱਤੇ ਮਿਹਰ, ਪੱਥਰਾਂ ਨੂੰ ਤਾਰਨ ਵਾਲਿਆ, ਸਾਡੇ ਉੱਤੇ ਮਿਹਰ
ਭਗਤ ਜਲੰਧਰ ਰੱਖ ਲੈ ਆਪਣੀ ਕਿਰਪਾ ਧਾਰ, ਤਿਸ ਸਵਾਰੇ ਉਬਰੇ ਤਿਸ ਲਿਉ ਵਾਰ।